ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਦਰਸ਼ਨ ਕਰੀਏ ਗੁਰਦੁਆਰਾ ਸ਼ਹੀਦੀ ਬਾਗ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਲ੍ਹਾ ਆਨੰਦਗੜ੍ਹ ਦੇ ਸਾਹਮਣੇ ਦੱਖਣ ਦਿਸ਼ਾ ਵੱਲ ਇੱਕ ਬੜਾ ਹੀ ਸੁੰਦਰ ਤੇ ਅਦਭੁਤ ਫੁੱਲਾਂ ਅਤੇ ਫਲਾਂ ਦਾ ਬਾਗ ਵੀ ਲਗਵਾਇਆ ਹੋਇਆ ਸੀ। ਇਹ ਬਾਗ 3 ਮੀਲ ਦੇ ਮੁਰੱਬੇ ਵਿੱਚ ਸੀ। ਇਸ ਬਾਗ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਨੇ ਭਾਈ ਕੇਸਰ ਸਿੰਘ ਜੀ ਦੀ ਡਿਊਟੀ ਲਾਈ ਹੋਈ ਸੀ। ਸੋ ਭਾਈ ਕੇਸਰ ਸਿੰਘ ਜੀ ਬਾਗ ਦੀ ਦੇਖਭਾਲ ਕਰਦੇ ਅਤੇ ਹਰ ਰੋਜ਼ ਫੁੱਲ ਤੋੜ ਕੇ ਉਹਨਾਂ ਦੀ ਮਾਲਾ ਪਰੋ ਕੇ ਮਾਤਾ ਜੀਤੋ ਜੀ ਕੋਲ ਲੈ ਕੇ ਜਾਂਦੇ, ਜੋ ਮਾਲਾ ਮਾਤਾ ਜੀਤੋ ਜੀ ਰੋਜ਼ ਅੰਮ੍ਰਿਤ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਲਈ ਜਾਂਦੇ ਤਾਂ ਉਹਨਾਂ ਦੇ ਗਲ ਵਿੱਚ ਪਾਇਆ ਕਰਦੇ ਸਨ। ਇਹ ਫੁੱਲਾਂ ਤੇ ਫਲਾਂ ਦਾ ਬਾਗ ਬੜਾ ਹੀ ਰਮਣੀਕ, ਸੁੰਦਰ ਅਤੇ ਖੁਸ਼ੀ ਖੇੜੇ ਆਨੰਦ ਦੇਣ ਵਾਲਾ ਬਹੁਤ ਹੀ ਸੁੰਦਰ ਅਦਭੁਤ ਬਾਗ ਸੀ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਜਦੋਂ ਭਾਰੀ ਜੰਗਾਂ ਦਾ ਦੌਰ ਸ਼ੁਰੂ ਹੋਇਆ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਮੁਗਲਾਂ ਤੇ ਪਹਾੜੀ ਰਾਜਿਆਂ ਨਾਲ ਕਈ ਯੁੱਧ ਹੋਏ। ਇਹਨਾਂ ਜੰਗਾਂ ਯੁੱਧਾਂ ਵਿੱਚ ਜਿਹੜੇ ਸਿੰਘ ਸ਼ਹੀਦ ਹੁੰਦੇ ਸਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀਆਂ ਪਾਵਨ ਦੇਹਾਂ ਦਾ ਅੰਤਿਮ ਸੰਸਕਾਰ ਬਾਗ ਦੇ ਵਿੱਚ ਇੱਕ ਅਸਥਾਨ ਤੇ ਕਰਿਆ ਕਰਦੇ ਸਨ, ਜਿੱਥੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਸ਼ੋਭਿਤ ਹੈ। ਜਿਸ ਕਰਕੇ ਉਹ ਸ਼ਹੀਦਾਂ ਦਾ ਅੰਗੀਠਾ ਸਾਹਿਬ, ਕਿਉਂਕਿ ਸ਼ਹੀਦਾਂ ਦਾ ਅੰਗੀਠਾ ਸਾਹਿਬ ਬਾਗ ਦੇ ਵਿੱਚ ਸੀ, ਇਸ ਕਰਕੇ ਇਸ ਬਾਗ ਦਾ ਨਾਮ ਸ਼ਹੀਦੀ ਬਾਗ ਦੇ ਨਾਲ ਪ੍ਰਸਿੱਧ ਹੋਇਆ। ਮੌਜੂਦਾ ਸਮੇਂ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਨਿਹੰਗ ਜਥੇਬੰਦੀ ਤਰਨਾਦਲ ਕੋਲ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਹੀਦੀ ਬਾਗ, ਸ਼੍ਰੀ ਅਨੰਦਪੁਰ ਸਾਹਿਬ।